ਇਹ ਅੱਗੇ ਸੂਬਾ ਸਰਕਾਰ ਨੂੰ ਭੇਜਿਆ ਜਾਵੇ। ਸਾਡਾ ਗਿਲਾ ਹੈ ਕਿ ਕਾਨੂੰਨ ਵਿਵਸਥਾ ਦਾ ਜਿਹੜਾ ਹਾਲ ਹੈ, ਉਹ ਸੂਬੇ 'ਚ ਬਹੁਤ ਮਾੜਾ ਹੈ ਔਰ ਸਾਡੀ ਤਹਿਸੀਲ 'ਚ ਵੀ ਨਸ਼ਿਆਂ 'ਚ ਬੇਮਿਸਾਲ ਵਾਧਾ ਹੈ। ਇਹ ਗੁਰੂ ਦੀ ਨਗਰੀ ਹੈ। ਇਸ ਵੇਲੇ ਇੱਥੇ ਹੋਮ ਡਿਲੀਵਰੀ ਹੈ, ਕਿਸੇ ਨੂੰ ਫੋਨ ਕਰੋ, ਜਿੰਨਾ ਮਰਜ਼ੀ ਨਸ਼ਾ ਜਿੱਥੇ ਮਰਜ਼ੀ ਮੰਗਾ ਲਓ। ਇਹੋ ਹਾਲ ਇੱਥੇ ਨੰਗਲ ਦੇ ਵਿੱਚ ਹੈ। ਪਿਛਲੇ ਦਿਨੀਂ ਨੰਗਲ ਦੇ ਵਿੱਚ ਇੱਕ ਕਤਲ ਵੀ ਹੋਇਆ ਰੇਲਵੇ ਰੋਡ ਤੇ, ਔਰ ਹਰ 25-27 ਦਿਨੀਂ ਕਿਤੇ ਨਾ ਕਿਤੇ ਕੋਈ ਲਾਸ਼ ਮਿਲ ਜਾਂਦੀ ਹੈ। ਇਹਨਾਂ ਤਮਾਮ ਚੀਜ਼ਾਂ ਦੇ ਖਿਲਾਫ ਅਸੀਂ ਆਪਣਾ ਗਿਲਾ ਕਰਨ, ਆਪਣਾ ਸ਼ਿਕਵਾ ਕਰਨ, ਆਪਣਾ ਰੋਸ਼ ਜ਼ਾਹਰ ਕਰਨ ਵਾਸਤੇ ਤੁਹਾਡੇ ਕੋਲ ਆਏ ਹਾਂ। ਤੁਹਾਨੂੰ ਇਹ ਮੰਗ ਪੱਤਰ ਦਿੱਤਾ ਹੈ। ਸਾਨੂੰ ਆਸ ਹੈ ਤੁਸੀਂ ਆਪ ਵੀ ਗੌਰ ਕਰੋਗੇ ਔਰ ਇਹਦੇ ਤੇ ਗੌਰ ਕਰਨ ਵਾਸਤੇ ਇਹਨੂੰ ਸੂਬਾ ਸਰਕਾਰ ਨੂੰ ਵੀ ਭੇਜੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪਿੱਛੇ, ਪਿੱਛੇ। ਸਰ, ਸਾਹਮਣੇ ਦੇਖਿਓ ਜੀ।
ਡਨ ਜੀ, ਓਕੇ ਜੀ।
ਆਗੇ ਸਰ।
ਇਕੱਠ ਦੇ ਸਾਡੇ ਸਰਦਾਰ ਰਾਣਾ ਕੰਵਰਪਾਲ ਸਿੰਘ ਜੀ।
ਕਾਂਗਰਸ ਪਾਰਟੀ! ਜਰਾ ਜ਼ੋਰ ਨਾਲ ਜਰਾ। ਕਾਂਗਰਸ ਪਾਰਟੀ! ਕਾਂਗਰਸ ਪਾਰਟੀ! ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਰਪ੍ਰਸਤੀ ਨਾਲ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ। ਜਦੋਂ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ, ਉਹ ਰਾਹੁਲ ਗਾਂਧੀ ਦੇ ਨੇੜੇ ਹੋਇਆ। ਜਦੋਂ ਰਾਹੁਲ ਗਾਂਧੀ ਦੇ ਨੇੜੇ ਹੋਇਆ, ਫਿਰ ਉਹਨੂੰ ਟਿਕਟ ਮਿਲਿਆ। ਇੱਥੋਂ ਟਿਕਟ ਮਿਲਿਆ, ਤਿੰਨ ਵਾਰੀ ਟਿਕਟ ਦਿੱਤਾ ਰਾਹੁਲ ਗਾਂਧੀ ਨੇ, ਸੋਨੀਆ ਗਾਂਧੀ ਨੇ। ਮੈਂ ਸਮਝਦਾ ਜਿਹੜੀ ਉਹਦੀ ਜੜ੍ਹਾਂ ਏ, ਉਹ ਰਾਣਾ ਕੰਵਰਪਾਲ ਸਿੰਘ ਨੇ ਲਾਈਆਂ। ਸੋ ਇਹੋ ਜਿਹਾ ਜਿਹੜਾ ਕਿਰਤਘਣ ਬੰਦਾ ਏ, ਰਵਨੀਤ ਸਿੰਘ ਬਿੱਟੂ, ਉਹ ਰਾਹੁਲ ਗਾਂਧੀ ਦੇ ਬਾਰੇ ਇਸ ਤਰ੍ਹਾਂ ਬੋਲ ਰਿਹਾ ਜਿੱਦਾਂ ਕਿਤੇ ਸੂਰਜ ਨੂੰ ਵੱਲ ਨੂੰ ਥੁੱਕਣਾ ਹੁੰਦਾ। ਸੋ ਮੈਂ ਸਮਝਦਾ ਥੋੜ੍ਹੀ ਦੇਰ ਟਿਕ ਜਾਓ, ਇਹ ਜਿਹੜਾ ਥੁੱਕ ਹੈ ਉਹਦੇ ਪਰ ਹੀ ਪੈਣਾ ਹੈ। ਮੈਂ ਇੱਕ ਨਾਅਰਾ ਇਹ ਵੀ ਮਾਰਨਾ ਚਾਹੁੰਦਾ ਹਾਂ, ਰਵਨੀਤ ਸਿੰਘ ਬਿੱਟੂ ਮੁਰਦਾਬਾਦ। ਲੋਕਾਂ 'ਚ ਬਹੁਤ ਬੜਾ ਰੋਸ ਹੈ, ਸਾਡੇ ਇਲਾਕੇ 'ਚ ਵੀ ਰੋਸ ਹੈ। ਮੇਰੇ ਬੋਲਣ ਤੋਂ ਪਹਿਲੇ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਗੱਲਾਂ ਕੀਤੀਆਂ। ਕੋਈ ਮਾਈਂਡ ਕਰੇ ਚਾਹੇ ਕੋਈ ਮਹਿਸੂਸ ਕਰੇ, ਇਸ ਵੇਲੇ ਹਾਲਾਤ ਜਿਹੜੇ ਹੈ ਉਹ ਰਾਣਾ ਕੇਪੀ ਸਿੰਘ ਦੀ ਲੀਡਰਸ਼ਿਪ ਨੂੰ ਚਾਹ ਰਹੇ ਆ। ਲੋਕ ਹੁਣ ਘਰ ਘਰ ਗੱਲਾਂ ਕਰ ਰਹੇ ਆ ਕਿ ਉਹ ਬੰਦਾ ਜਿਹਨੂੰ ਰਾਤ ਨੂੰ 12 ਵਜੇ ਫੋਨ ਕਰੋ, ਉਹ ਬੰਦਾ ਜਿਹਨੂੰ ਜਦ ਮਰਜ਼ੀ ਫੋਨ ਕਰੋ ਉਹ ਚੱਕਦਾ ਹੈ, ਉਹਦਾ ਫੋਨ ਵੀ ਨੰਬਰ ਵੀ ਇੱਕ ਹੀ ਹੈ, ਔਰ ਜੇ ਨਹੀਂ ਚੁੱਕਿਆ ਤਾਂ ਵਾਪਸ ਫੋਨ ਜ਼ਰੂਰ ਆਉਂਦਾ ਹੈ। ਹੁਣ ਤਾਂ ਲੋਕਾਂ ਦਾ ਇਹ ਹਾਲ ਹੈ, ਜਿਹੜੇ ਆ ਸਾਡਾ ਹਲਕੇ ਦਾ ਨੁਮਾਇੰਦਾ ਬਣਿਆ ਹੈ, ਹਰਜੋਤ ਸਿੰਘ ਬੈਂਸ, ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਕਰਨਾ ਚਾਹੁੰਦਾ, ਆਪ ਵਾਲੇ ਵੀ ਹੈਗੇ ਆ ਕਈ ਹੁਣ ਆਏ ਵੇ, ਇਹੀ ਦੱਸ ਦੇਣ ਕਿ ਕਦੀ ਇਹਨਾਂ ਦਾ ਫੋਨ ਚੱਕਿਆ ਉਹਨੇ? ਸੋ ਜਿਹੜਾ ਬੰਦੇ ਨਾਲ ਲੋਕਾਂ ਨਾਲ ਤਾਲਮੇਲ ਰੱਖਣਾ, ਗੱਲਾਂ ਮਾਰੀ ਜਾਣੀਆਂ, ਮੈਂ ਨਹੀਂ ਸਮਝਦਾ ਉਹ ਬੰਦਾ ਲੋਕਾਂ ਦੇ ਨੁਮਾਇੰਦਾ ਕਹਾਣ ਦਾ ਹੱਕਦਾਰ ਹੋਵੇ। ਉਸ ਵੇਲੇ ਵੇਵ ਬਣੀ ਸੀ, ਲੋਕਾਂ ਨੇ ਆਪਣੇ ਹਿਸਾਬ ਨਾਲ ਇਹ ਭਗਵੰਤ ਸਿੰਘ ਮਾਨ ਹੋਰੀਂ ਇਹਨਾਂ ਸਾਰਿਆਂ ਨੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਦਾ ਵਿਸ਼ਾਲ ਧਰਨਾ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਕੰਵਲਪਾਲ ਸਿੰਘ ਜੀ ਦੀ ਅਗਵਾਈ ਹੇਠ ਅਨੰਦਪੁਰ ਸਾਹਿਬ ਦੀ ਗੁਰੂਆਂ ਦੀ ਧਰਤੀ ਤੇ ਲਗਾਇਆ ਜਾ ਰਿਹਾ ਹੈ। ਰਾਜਾ ਵੜਿੰਗ ਜੀ, ਪ੍ਰਧਾਨ ਪੰਜਾਬ ਕਾਂਗਰਸ, ਪ੍ਰਤਾਪ ਸਿੰਘ ਜੀ ਬਾਜਵਾ, ਲੀਡਰ ਆਫ the opposition, ਤੇ ਰਾਣਾ ਕੇਪੀ ਸਿੰਘ ਹੋਰੀਂ ਨੇ ਪ੍ਰੋਗਰਾਮ ਬਣਾਇਆ ਸੀ ਕਿ ਪੰਜਾਬ ਦੀ ਜਿਹੜੀ ਜਨਤਾ ਹੈ ਉਹ ਤਰਾਹ ਤਰਾਹ ਕਰ ਰਹੀ ਹੈ। ਜਿਹੜੇ ਪੰਜਾਬ ਦੇ ਲੋਕ ਹੈ, ਚਾਹੇ ਪੈਟਰੋਲ ਹੋਵੇ, ਚਾਹੇ ਮਹਿੰਗਾਈ ਹੋਵੇ, ਚਾਹੇ ਲੁੱਟ ਮਾਰ ਹੋਵੇ, ਉਹਦੇ ਤੋਂ ਬਹੁਤ ਤੰਗ ਹੈ। ਉਹ ਤੋਂ ਪਹਿਲਾਂ ਮੈਂ ਕੁਝ ਬੋਲ ਸਕਾਂ, ਮੈਂ ਇੱਕ ਦੋ ਨਾਅਰੇ ਲਵਾਣੇ ਹੈ, ਸਾਰਿਆਂ ਨੇ ਹੱਥ ਖੜ੍ਹੇ ਕਰਕੇ ਸਭ ਨੇ ਹੀ।
ਹੋਟਲ ਹੈ, ਉਹਨੂੰ ਦਫ਼ਤਰ ਵਾਸਤੇ ਕਿਰਾਏ ਤੇ ਲੈ ਕੇ ਦਿੱਤਾ। ਇਹ ਜਿਹੜੀ ਸਾਡੀ ਖੂਨ ਪਸੀਨੇ ਦੀ ਕਮਾਈ ਹੈ, ਚਾਹੇ ਉਹ ਵੈਟ ਨਾਲ ਹੈ, ਚਾਹੇ ਉਹ ਕਿਸੇ ਚੀਜ਼ ਨਾਲ ਹੈ, ਚਾਹੇ ਉਹ ਪੈਟਰੋਲ ਤੇ ਹੈ, ਚਾਹੇ ਗੈਸ ਤੇ ਹੈ, ਚਾਹੇ ਸਾਡੀ ਤਨਖਾਹਾਂ ਤੇ ਇਨਕਮ ਟੈਕਸ ਲੱਗਦਾ, ਚਾਹੇ ਸਾਡੀਆਂ ਪੈਨਸ਼ਨਾਂ ਤੇ ਟੈਕਸ ਲੱਗਦਾ। ਸੋ ਵੀਰੋ, ਅੱਜ ਅਸੀਂ ਹੰਭਲਾ ਮਾਰੀਏ ਕਿ ਜਿਹੜੀਆਂ ਏਦਾਂ ਦੀਆਂ ਚੀਜ਼ਾਂ ਨੇ, ਆਪਾਂ ਛੋਟੇ ਮੋਟੇ ਮਤਭੇਦ ਭੁਲਾ ਕੇ ਇਸ ਸਰਕਾਰ ਦੇ ਖਿਲਾਫ ਕਮਰ ਕੱਸੀਏ, ਜਿਸ ਤਰ੍ਹਾਂ ਕਿ ਹਾਈ ਕੋਰਟ ਨੇ ਇਹਨਾਂ ਨੂੰ ਝਾੜ ਪਾਈ ਹੈ ਕਿ ਜਿਹੜੇ ਰਿਟਾਇਰ EMPLOYEES ਨੇ।
ਇਸ ਸਾਰੇ ਹਾਲਾਤ ਨੂੰ ਮੁੱਖ ਰੱਖਦੇ ਹੋਏ ਸਾਡੀ ਕਾਂਗਰਸ ਪਾਰਟੀ ਦਾ ਇਹ ਮੁੱਖ ਜਿਹੜੇ ਪ੍ਰੋਡਕਟ ਹੈ, ਉਹ ਇਹਨਾਂ ਤੇ ਹੀ ਊਰਜਾ ਤੇ ਨਿਰਭਰ ਹਨ ਤੇ ਉਹ ਇਸ ਵੇਲੇ ਫੇਲ ਹੋ ਚੁੱਕੀ ਹੈ। ਤੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਹਿੰਗਾਈ ਹੋਰ ਵਧੇਗੀ। ਜਿਸ ਤਰ੍ਹਾਂ ਤੇਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਨੇਤਾ ਰਾਣਾ ਕੰਵਰਪਾਲ ਸਿੰਘ ਜੀ ਤੇ ਹੋਰ ਸਾਡੀ ਕਾਂਗਰਸ ਪਾਰਟੀ ਦੇ ਸਾਰੇ ਸੀਨੀਅਰ ਵਰਕਰ।
ਮਹਿੰਗਾਈ ਆ ਦਿਨੋਂ ਦਿਨ ਵਧ ਰਹੀ, ਕੋਈ ਐਡਮਿਨਿਸਟ੍ਰੇਟਿਵ ਕੰਮ ਨਹੀਂ ਹੋ ਰਿਹਾ। ਸ਼ਾਂਤੀ ਭੰਗ।
ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ। ਬਹੁਤ ਬਹੁਤ ਧੰਨਵਾਦ ਹੈ ਆਜ਼ਾਦ ਜੀ ਦਾ। ਵੀ ਸੱਜਣ ਇਹਨਾਂ ਦੇ ਨਾਲ ਪਹੁੰਚੇ ਨੇ, ਨੰਗਲ ਤੋਂ, ਰੋਪੜ ਤੋਂ, ਹੋਰ ਸੱਜਣ ਜਿਹੜੇ ਇੱਥੇ ਐਡਵਾਂਸ ਬੈਠੇ ਨੇ। ਮੈਂ ਦੱਸ ਦਿਆਂ ਕਿ ਹਕੀਮ ਹਰਮਿੰਦਰਪਾਲ ਸਿੰਘ ਜੀ ਪਰਸੋਂ ਤੋਂ
ਜਵਾਹਰ ਚੰਦਰ ਵਕੀਲ, ਪੋਸਟਮੈਨ ਵਿਕਰਮ ਠਾਕੁਰ ਜੀ, ਸਾਬਕਾ ਸਰਪੰਚ ਸਾਹਿਬ ਜੀ ਤੇ ਪ੍ਰੇਮ ਉੱਪਲ ਜੀ ਤੇ ਵਿਨੋਦ ਜੀ, ਇਹ ਵੀ ਸਾਡੇ ਵਿਚਕਾਰ ਆਏ ਨੇ। ਸਾਡੇ ਵਿਚਕਾਰ ਸਾਡੇ ਮਾਨਨੀय ਹਰਪਾਲ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਪੀ ਰਾਣਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਣਾ ਕੇਪੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਦੀ ਸਰਕਾਰ ਬਣੀ ਹੈ ਤੇ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਦੀ ਜਿਹੜੀ ਹਾਲਤ ਹੈ, ਇਹ ਬਹੁਤ ਵਿਗੜੀ ਹੈ। ਕਿਸੇ ਪਾਸੇ ਗੈਂਗਸਟਰ ਲੋਕਾਂ ਨੂੰ ਥ੍ਰੈਟ ਕਰ ਰਹੇ ਹੈ, ਆਮ ਕਤਲੋਗਾਰਤ ਹੈ, ਜਿੱਥੇ ਜਿਹਦਾ ਚਿੱਤ ਕਰਦਾ ਹੈ ਉਹ ਕਿਸੇ ਵੀ ਕਿਸਮ ਦੀ ਹਿੰਸਾ ਕਰਦਾ ਹੈ ਔਰ ਨਸ਼ਿਆਂ 'ਚ ਬੇਮਿਸਾਲ ਵਾਧਾ ਹੋਇਆ ਹੈ, ਹਰ ਕਿਸਮ ਦਾ ਜਿਹੜਾ ਜੁਰਮ ਹੈ ਉਹਦੇ 'ਚ ਬੇਮਿਸਾਲ ਵਾਧਾ ਹੋਇਆ। ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਦਾ ਇਸ ਪਾਸੇ ਧਿਆਨ ਹੋਵੇ, ਲੋਕਾਂ ਦਾ ਇਸ ਪਾਸੇ ਧਿਆਨ ਹੋਵੇ, ਐਡਮਿਨਿਸਟ੍ਰੇਸ਼ਨ ਦਾ ਇਸ ਪਾਸੇ ਧਿਆਨ ਹੋਵੇ, ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸੂਬਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਜੀ ਨੇ ਅੱਜ ਆਦੇਸ਼ ਦਿੱਤਾ ਹੈ ਕਿ ਤੁਸੀਂ ਹਰ ਡਿਸਟ੍ਰਿਕਟ, ਹਰ, ਸੌਰੀ, ਆਪਣੇ ਤਹਿਸੀਲ ਹੈੱਡਕੁਆਟਰ ਤੇ ਆਪਣੇ ਆਪਣੇ ਸਬ ਡਿਵੀਜ਼ਨ ਦੇ ਜਿਹੜੇ ਡੀਐਸਪੀ ਸਾਹਿਬ ਹੈ, ਉੱਥੇ ਉਹਨਾਂ ਨੂੰ ਮੰਗ ਪੱਤਰ ਦਿਓ ਔਰ ਆਪਣੀ ਪਾਰਟੀ ਦਾ ਜਿਹੜਾ ਰੋਸ਼ ਹੈ ਉਹ ਜ਼ਾਹਰ ਕਰੋ। ਸੋ ਤੁਸੀਂ ਦੇਖ ਰਹੇ ਹੈ ਕਿ ਬਹੁਤ ਵੱਡਾ ਧਰਨਾ, ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਲੋਕ ਹੈ ਉੱਥੇ ਆਏ ਹੈ। ਉਸ ਤੋਂ ਬਾਅਦ ਹੁਣ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਵੀ ਸਾਰੀ ਵੱਡੀ ਗਿਣਤੀ 'ਚ ਮੈਮੋਰੰਡਮ ਦੇਣ ਵਾਸਤੇ ਸਾਡੀ ਕਾਂਗਰਸ ਦੀ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਅੱਜ ਆਈ ਹੈ। ਅਸੀਂ ਇਹ ਰੋਸ਼ ਕੀਤਾ ਇਸ ਗੱਲ ਦਾ ਕਿ ਇਹ ਜਿਹੜੀ ਵਿਵਸਥਾ ਇਹਨੂੰ ਠੀਕ ਕੀਤੀ ਜਾਏ ਔਰ ਖਾਸ ਤੌਰ ਤੇ ਸਾਨੂੰ ਅਫਸੋਸ ਹੈ ਕਿ ਜਿਹੜਾ ਅਨੰਦਪੁਰ ਸਾਹਿਬ ਹੈ, ਇਹ ਗੁਰੂ ਨਗਰੀ ਹੈ। ਇਹ ਗੁਰੂ ਮਹਾਰਾਜ ਨੇ ਆਪਣੀ ਜ਼ਿੰਦਗੀ ਦਾ ਜਿੱਥੇ ਸਭ ਤੋਂ ਲੰਮਾ ਸਮਾਂ ਇੱਥੇ ਗੁਜ਼ਾਰਿਆ, ਉੱਥੇ ਅੱਜ ਨਸ਼ਿਆਂ ਦੀ ਇੰਨੀ ਭਰਮਾਰ ਹੈ ਕਿ ਹੋਮ ਡਿਲੀਵਰੀ ਹੈ। ਚਾਨਾ ਜੀ, ਫੋਨ ਕਰੋ, ਹੋਟਲ ਤੋਂ ਖਾਣਾ ਆਉਣ ਨੂੰ ਤਾਂ ਟਾਈਮ ਲੱਗ ਜਾਂਦਾ, ਲੇਕਿਨ ਨਸ਼ਾ ਆਉਣ ਨੂੰ ਟਾਈਮ ਨਹੀਂ ਲੱਗਦਾ। ਇਹਨਾਂ ਚੀਜ਼ਾਂ ਤੋਂ ਖਿਲਾਫ ਅਸੀਂ ਮੈਮੋਰੰਡਮ ਦਿੱਤਾ ਤੇ ਰੋਸ ਧਰਨਾ ਮਾਰਿਆ।
ਇੱਕ ਮੰਤਰੀ ਬਣਾਇਆ ਗਿਆ, ਇਹ ਕੀ ਸਮਝਦੇ?
ਇਹ ਉਹਨਾਂ ਦਾ ਅੰਦਰੂਨੀ ਮਾਮਲਾ ਹੈ। ਇਹ ਜਿਹੜਾ ਪਾਰਟੀ ਪ੍ਰਧਾਨ ਹੁੰਦਾ ਹੈ, ਉਹਦਾ ਪ੍ਰੀਰੋਗੇਟਿਵ ਹੁੰਦਾ ਹੈ ਕਿ ਉਹ ਆਪ ਬਣੇ, ਆਪਣੇ ਕਿਸੇ ਸਾਥੀ ਨੂੰ ਬਣਾਵੇ। ਸੋ ਉਹਨਾਂ ਨੇ ਆਤਿਸ਼ੀ ਜੀ ਨੂੰ ਚੁਣਿਆ ਹੈ, ਉਹਨਾਂ ਨੂੰ ਮੁਬਾਰਕ।
ਇੱਕ ਸਥਾਨਕ ਮੰਤਰੀ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਨੇ ਘੁਟਾਲੇ ਨੂੰ ਲੈ ਕੇ, 100 ਕਰੋੜ ਦੇ ਘੁਟਾਲੇ ਦੀ ਗੱਲ ਕੀਤੀ ਜਾ ਰਹੀ।
ਉਹ ਸੂਬਾ ਸਰਕਾਰ ਨੇ ਸਿੱਟ ਦੀ ਜਿਹੜੀ ਹੈਗੀ ਹੈ, ਉਹ ਕੰਸਟੀਚਿਊਟ ਕੀਤੀ ਹੈ, ਹੁਣ ਉਹਦਾ ਇੰਤਜ਼ਾਰ ਕਰਨਾ ਪਏਗਾ।
ਵਿਰੋਧੀ ਧਿਰ ਦੇ ਤੁਸੀਂ ਵੱਡੇ ਲੱਗਦਾ ਕਿ ਸਿੱਟ ਜਿਹੜੀ ਹੈਗੀ ਉਹ ਸਹੀ ਕੰਮ ਕਰ ਸਕਦੀ ਜਦੋਂ ਪਾਵਰ ਦੇ
ਉਹਦਾ ਇੰਤਜ਼ਾਰ ਕਰ। ਜੇ ਨਹੀਂ ਕਰੇਗੀ, ਫਿਰ ਅਸੀਂ ਹੈਗੇ ਆ, ਫਿਰ ਕੀ ਗੱਲ ਹੈ ਫਿਰ।